ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਸਿੱਧੂ ਕਾਰ ਬਾਜ਼ਾਰ ਪੇਜ ਦੇ ਉੱਤੇ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਮਿੱਤਰੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰਹਿਣ ਵਾਲੀ ਹੈ, ਕਿਉਂਕਿ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਕੁਝ ਅਜਿਹੀ ਖਾਸ ਜਾਣਕਾਰੀ ਦੇਵਾਂਗੇ ਜਿਹੜੀ ਕਿ ਤੁਹਾਡੀ ਕਾਰ ਦੇ ਇੰਜਨ ਨੂੰ ਸੇਵ ਕਰ ਸਕਦੇ 5-7 ਸਾਲਾਂ ਦੇ ਲਈ। ਤੇ ਇਹ ਗਲਤੀ ਕਦੇ ਵੀ ਨਾ ਕਰਿਓ, ਕਿਉਂਕਿ ਇਹ ਅਣਗਹਿਲੀ ਤੁਹਾਡੀ ਸਾਰੀ ਕਾਰ ਦੇ ਇੰਜਨ ਨੂੰ ਡੈੱਡ ਕਰ ਸਕਦੀ ਹੈਗੀ। ਅੱਜ ਤੁਹਾਨੂੰ ਚੈੱਕ ਕਰਵਾਵਾਂਗੇ ਆਪਾਂ ਕਾਰ ਦਾ ਏਅਰ ਫਿਲਟਰ। ਮਿੱਤਰੋ, ਇਹ ਏਅਰ ਫਿਲਟਰ ਹੁੰਦਾ ਤਾਂ 100-150 ਦੀ ਚੀਜ਼ ਹੈਗੀ, ਪਰ ਕਈ ਵੀਰ ਇਹਨੂੰ ਬਹੁਤ ਲਾਪਰਵਾਹੀ ਕਰਦੇ ਨੇ, ਇਹਨੂੰ ਚੈੱਕ ਨਹੀਂ ਕਰਦੇ, ਜਿਹਦੇ ਕਾਰਨ ਉਹਨਾਂ ਦੀ ਕਾਰ ਦੇ ਵਿੱਚ ਗੰਦ ਮੰਦ ਜਾਣ ਲੱਗ ਜਾਂਦਾ ਤੇ ਉਹਨਾਂ ਦੀ ਕਾਰ ਦਾ ਇੰਜਨ ਵੀ ਬਹੁਤ ਛੇਤੀ ਖਰਾਬ ਹੋਣ ਲੱਗ ਜਾਂਦਾ ਗਾ ਤੇ ਏਸੀ ਦੇ ਵਿੱਚ ਵੀ ਕਈ ਦਿੱਕਤਾਂ ਪੈ ਜਾਂਦੀਆਂ ਨੇਗੀਆਂ। ਆਪਾਂ ਆਪਣੀ ਸਵਿਫਟ ਡਿਜ਼ਾਇਰ ਕਾਰ ਦਾ ਅੱਜ ਏਅਰ ਫਿਲਟਰ ਚੈੱਕ ਕੀਤਾ ਗਾ। ਤੁਸੀਂ ਦੇਖ ਸਕਦੇ ਹੋ, ਮਤਲਬ ਬਾਈ ਨੂੰ ਸਾਲ ਡੇਢ ਸਾਲ ਹੋ ਗਏ ਸੀਗਾ, ਬਾਈ ਨੇ ਕਦੇ ਚੈੱਕ ਹੀ ਨਹੀਂ ਕੀਤਾ ਸੀ। ਬਿਲਕੁਲ ਹੀ ਕਾਲਾ ਹੋਇਆ ਪਿਆ ਏਅਰ ਫਿਲਟਰ ਆਹ ਤੇ ਸਾਰਾ ਹੀ ਬੇਕਾਰ ਹੋਇਆ ਪਿਆ ਗਾ। ਇਹਦੇ ਕਰਕੇ ਕਾਰ ਦੇ ਵਿੱਚ ਬਹੁਤ ਗੰਦ ਮੰਦ ਜਾਣ ਲੱਗ ਰਿਹਾ ਸੀਗਾ। ਕਾਰ ਦੇ ਇੰਜਨ ਦੇ ਵਿੱਚ ਵੀ ਕਈ ਪ੍ਰੋਬਲਮਾਂ ਆ ਜਾਂਦੀਆਂ ਨੇ ਜੇ ਆਪਾਂ ਇਹਨੂੰ ਚੇਂਜ ਨਾ ਕਰੀਏ। ਸੋ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈਗੀ ਕਿ ਕਾਰ ਦੇ ਏਅਰ ਫਿਲਟਰ ਤੇ ਸਰਵਿਸ ਟਾਈਮ ਟਾਈਮ ਜ਼ਰੂਰ ਚੈੱਕ ਕਰਦੇ ਰਿਹਾ ਕਰਿਓ, ਕਿਉਂਕਿ ਇਹੀ ਤੁਹਾਡੀ ਕਾਰ ਦੀ ਜਿਹੜੀ ਲਾਈਫ ਆ ਉਹਨੂੰ ਬਹੁਤ ਲੰਬੇ ਸਮੇਂ ਤੱਕ ਵਧਾ ਸਕਦੇ ਨੇਗੇ। ਤੇ ਬਾਕੀ ਅੱਜ ਆਪਾਂ ਨਵਾਂ ਏਅਰ ਫਿਲਟਰ ਪਾਉਣ ਜਾ ਰਹੇ ਹਾਂ ਆਪਣੀ ਸਵਿਫਟ ਡਿਜ਼ਾਇਰ ਕਾਰ ਦੇ ਵਿੱਚ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਚੈੱਕ ਕਰਾ ਦਈਏ ਮਾਰੂਤੀ ਸੁਜ਼ੂਕੀ ਜੈਨੂਇਨ ਪਾਰਟਸ ਹੈ, ਤੇ ਇਹ ਆਪਾਂ ਲਿਆਂਦਾ ਨਵਾਂ ਏਅਰ ਫਿਲਟਰ ਆਪਣੀ ਕਾਰ ਦਾ, ਜਿਹੜਾ ਕਿ ਆਪਣੇ ਚੇਂਜ ਕਰਨਾ ਹੈਗਾ। ਤੇ ਲਓ ਜੀ, ਚੈੱਕ ਕਰੋ, ਨਵਾਂ ਏਅਰ ਫਿਲਟਰ ਪਾਉਣ ਜਾ ਰਹੇ ਹਾਂ, ਕਿਉਂਕਿ ਜਿਹੜਾ ਪਹਿਲਾਂ ਵਾਲਾ ਸੀ ਉਹ ਆਪਣਾ ਉਹ ਕਾਫੀ ਖਰਾਬ ਹੋ ਚੁੱਕਿਆ ਸੀ ਤੇ ਉਹਦੇ ਕਰਕੇ ਕਾਰ ਦੇ ਵਿੱਚ ਬਹੁਤ ਗੰਦ ਮੰਦ ਜਾਣ ਲੱਗ ਗਿਆ ਸੀਗਾ। ਤੇ ਸਾਰੇ ਵੀਰਾਂ ਨੂੰ ਮੇਰੀ ਬੇਨਤੀ ਹੈਗੀ ਕਿ ਕਾਰ ਦਾ ਏਅਰ ਫਿਲਟਰ ਜ਼ਰੂਰ ਟਾਈਮ ਟਾਈਮ ਨਾਲ ਚੈੱਕ ਕਰਦੇ ਰਿਹਾ ਕਰੋ। ਸੋ ਆਪਾਂ ਹੁਣ ਇਹਨੂੰ ਪਾਉਣ ਜਾ ਰਹੇ ਹਾਂ ਆਪਣੀ ਸਵਿਫਟ ਡਿਜ਼ਾਇਰ ਕਾਰ ਦੇ ਵਿੱਚ ਹੀ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਆਪਣੀ ਕਾਰ ਦਾ ਏਅਰ ਫਿਲਟਰ ਚੇਂਜ ਕਰਨ ਲਈ ਇਹਦਾ ਢੱਕਣ ਖੋਲ੍ਹਦੇ ਹਾਂ ਤੇ ਤੁਹਾਨੂੰ ਕਾਰ ਵੀ ਚੈੱਕ ਕਰਾ ਦਈਏ ਜਿਹੜੀ ਕਾਰ ਦਾ ਆਪਣੇ ਏਅਰ ਫਿਲਟਰ ਚੇਂਜ ਕਰਨਾ। ਸਵਿਫਟ ਡਿਜ਼ਾਇਰ ਕਾਰ ਆ ਜੀ, 2014 ਮਾਡਲ। ਲਓ ਜੀ, ਏਅਰ ਫਿਲਟਰ ਆਪਣਾ ਪੈ ਚੁੱਕਿਆ ਆਪਣੀ ਕਾਰ ਦੇ ਵਿੱਚ, ਤੇ ਹੁਣ ਆਪਾਂ ਇਹਦਾ ਢੱਕਣ ਲਾ ਕੇ ਇਹਨੂੰ ਨਟ ਨੁਟ ਕੱਸ ਦਈਏ ਇਹਦੀ। ਸਾਰੀ ਕਾਰ ਓਕੇ ਹੋ ਗਈ ਹੁਣ ਤੇ ਕਾਰ ਵਧੀਆ ਸਮੂਥ ਚੱਲਣ ਲੱਗ ਗਈ ਏਅਰ ਫਿਲਟਰ ਚੇਂਜ ਹੋਣ ਕਰਕੇ, ਕਿਉਂਕਿ ਏਅਰ ਫਿਲਟਰ ਖਰਾਬ ਹੋਣ ਕਰਕੇ ਕਾਰ ਦੇ ਵਿੱਚ ਗੰਦ ਜਾਣ ਲੱਗ ਰਿਹਾ ਸੀਗਾ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ।